ਤੁਸੀਂ ਸੁਣ ਰਹੇ ਹੋ ਕਿਤਾਬ ਬੇਲਿਓਂ ਨਿਕਲਦੇ ਸ਼ੇਰ, ਉਨੱਤੀਵਾਂ ਅੰਕ ਹੈ ਸਿੰਘ ਕਹੇ ਇਸ ਮਾਰੀਏ ਸ਼ਹਿਰੋਂ ਬਾਹਰ ਘੇਰ। ਅੱਗੇ ਸਾਖੀ ਸਰਹੰਦ ਮਾਰਨੇ ਕੋ ਚੱਲੀ। ਸਰਹੰਦ ਨੂੰ ਪਹਿਲਾਂ ਵੀ ਦਲ ਖਾਲਸੇ ਨੇ ਦੋ ਵਾਰ ਮਾਰ ਲਿਆ ਸੀ, ਇਹ ਹੁਣ ਤੀਜਾ ਹਮਲਾ ਸੀ। ਜੈਨ ਖਾਨ ਦੀ ਤਾਂ ਪਹਿਲਾਂ ਹੀ ਬੱਸ ਹੋਈ ਪਈ ਸੀ। ਘੱਲੂਘਾਰੇ ਮਗਰੋਂ ਜਦ ਸਿੰਘ ਸਰਹੰਦ ਆਏ ਸਨ ਤਾਂ ਉਸਨੇ ਚੰਗਾ ਭਲਾ ਨਜ਼ਰਾਨਾ ਦੇ ਕੇ ਖਹਿੜਾ ਛੁਡਵਾ ਲਿਆ ਸੀ ਤੇ ਸਰਹੰਦ ਜ਼ਿਆਦਾ ਨੁਕਸਾਨੀ ਨਹੀਂ ਗਈ ਸੀ। ਪਰ ਲక్ష్ਮੀ ਨਾਰਾਇਣ ਦੀ ਚੁੱਕ ਨੇ ਉਸ ਨੂੰ ਦੁਬਾਰਾ ਸਿੰਘਾਂ ਅੱਗੇ ਜਾ ਖੜ੍ਹਾ ਕੀਤਾ ਤੇ ਉਹ ਦਲ ਖਾਲਸੇ ਤੋਂ ਬੁਰੀ ਤਰ੍ਹਾਂ ਹਾਰ ਖਾ ਕੇ ਤੇ ਸਭ ਕੁਝ ਲੁਟਵਾ ਕੇ ਪਿੱਛੇ ਮੁੜੇ ਸਨ। ਜੈਨ ਖਾਨ ਨੂੰ ਸਿੰਘਾਂ ਦੀ ਸਰਹੰਦ ਨਾਲ ਨਫ਼ਰਤ ਦਾ ਕਾਰਨ ਵੀ ਪਤਾ ਸੀ। ਸਰਹੰਦ ਉਹ ਸਿਰਫ ਜੈਨ ਖਾਨ ਜਾਂ ਅਫਗਾਨਾਂ ਲਈ ਜਾਂ ਘੱਲੂਘਾਰੇ ਦਾ ਬਦਲਾ ਲੈਣ ਲਈ ਹੀ ਨਹੀਂ ਆ ਰਹੇ ਸਨ। ਸਰਹੰਦ ਨਾਲ ਤਾਂ ਸਿੰਘਾਂ ਦਾ ਪੁਰਾਣਾ ਹਿਸਾਬ ਸੀ। ਜਦ ਵੀ ਉਹਨਾਂ ਨੂੰ ਵਿਹਲ ਮਿਲਦੀ ਤੇ ਮੌਕਾ ਲੱਗਦਾ ਤਾਂ ਉਹ ਸਰਹੰਦ ਨੂੰ ਮਾਰ ਲੈਂਦੇ ਸਨ। ਜੈਨੇ ਨੂੰ ਮਰਾਠਿਆਂ ਵੇਲੇ ਸਿੰਘਾਂ ਵੱਲੋਂ ਸਰਹੰਦ ਦੀ ਕੀਤੀ ਤਬਾਹੀ ਦਾ ਵੀ ਚੇਤਾ ਆ ਰਿਹਾ ਸੀ। ਇੱਧਰ ਤਰਨੇ ਦਲ ਨੇ ਕਸੂਰ ਮਾਰ ਲਿਆ ਤੇ ਬੁੱਢਾ ਦਲ ਨੇ ਸਾਰਾ ਦੁਆਬਾ ਸੋਧ ਦਿੱਤਾ ਤੇ ਹੁਣ ਸਿੰਘਾਂ ਦੀਆਂ ਸਾਰੀਆਂ ਮਿਸਲਾਂ ਇੱਕੋ ਪਾਸੇ ਹੋ ਤੁਰੀਆਂ। ਜਦ ਦਲ ਸਰਹੰਦ ਦੇ ਲਗਭਗ ਕਰੀਬ ਹੀ ਪਹੁੰਚ ਗਿਆ ਤਾਂ ਸੂਹੀਏ ਸਿੰਘਾਂ ਨੇ ਖਬਰ ਦਿੱਤੀ, ਖਾਲਸਾ ਜੀ, ਜੈਨਾ ਤਾਂ ਆਪਣੇ ਇਲਾਕੇ ਉਗਰਾਉਣ ਨਿਕਲਿਆ ਹੋਇਆ ਹੈ। ਫਿਰ ਤਾਂ ਸਗੋਂ ਮਤਾ ਹੋਰ ਸਾਡੇ ਪੱਖ ਦਾ ਹੋ ਗਿਆ। ਸਰਹੰਦ ਖਾਲੀ ਪਈ ਹੈ, ਚਲੋ ਮੱਲ ਲੈਂਦੇ ਹਾਂ। ਸਰਦਾਰ ਜੱਸਾ ਸਿੰਘ ਖਬਰ ਸੁਣਦਿਆਂ ਬੋਲੇ। ਉਧਰ ਜੈਨ ਖਾਨ ਦੇ ਸੂਹੀਆਂ ਨੇ ਵੀ ਉਸ ਨੂੰ ਸੂਹ ਜਾ ਦਿੱਤੀ ਕਿ ਖਾਲਸਾ ਸਰਹੰਦ ਤੇ ਹਮਲਾ ਕਰਨ ਲਈ ਆ ਰਿਹਾ ਹੈ। ਕਿਸ ਸਰਦਾਰ ਦਾ ਜੱਥਾ ਹੈ? ਜੈਨਾ ਬੋਲਿਆ। ਸਾਰੇ ਸਰਦਾਰ ਨੇ ਹਜ਼ੂਰ, ਸਭ ਮਿਸਲਾਂ ਸੁਣਦਿਆਂ ਜੈਨੇ ਦੀਆਂ ਖਾਨਿਓ ਗਈਆਂ। ਕਿੰਨੀ ਕੁ ਦੂਰ ਨੇ ਹਜੇ ਸਰਹੰਦ ਤੋਂ? ਹਜੇ ਤਾਂ ਪਿੱਛੇ ਸਨ ਹਜ਼ੂਰ, ਪਰ ਉਹ ਹਨੇਰੀ ਦੀ ਤੇਜ਼ੀ ਨਾਲ ਆ ਰਹੇ ਸਨ। ਜੇ ਉਸੇ ਤੇਜ਼ੀ ਨਾਲ ਆਉਂਦੇ ਰਹੇ ਤਾਂ ਸ਼ਾਮਾਂ ਤੀਕ ਸਰਹੰਦ ਦੀਆਂ ਬਰੂਹਾਂ ਤੇ ਹੋਣਗੇ। ਤੇਜ਼ੀ ਨਾਲ ਸਰਹੰਦ ਨੂੰ ਕੂਚ ਕਰੋ, ਜੈਨ ਖਾਨ ਦਾ ਘੋੜਾ ਸਰਹੰਦ ਵੱਲ ਮੋੜਦਿਆਂ ਚੀਕਿਆ। ਜੈਨ ਖਾਨ ਘੋੜਾ ਸਰਹੰਦ ਵੱਲ ਮੋੜਦਿਆਂ ਚੀਕਿਆ। ਸਾਰੀ ਟੁਕੜੀ ਨੇ ਫੁਰਤੀ ਨਾਲ ਘੋੜੇ ਸਰਹੰਦ ਵੱਲ ਭਜਾ ਦਿੱਤੇ। ਜੈਨ ਖਾਨ ਕਿਸੇ ਵੀ ਤਰ੍ਹਾਂ ਸਿੰਘਾਂ ਦੇ ਆਉਣ ਤੋਂ ਪਹਿਲਾਂ ਸਰਹੰਦ ਪਹੁੰਚ ਜਾਣਾ ਚਾਹੁੰਦਾ ਸੀ। ਸਰਹੰਦ ਦਾ ਕਿਲ੍ਹਾ ਹੀ ਉਸ ਲਈ ਸਭ ਤੋਂ ਸੁਰੱਖਿਅਤ ਥਾਂ ਸੀ। ਖਾਲਸੇ ਜੀ ਖਾਲਸਾ ਜੀ, ਜੇ ਜੈਨਾ ਸਾਥੋਂ ਪਹਿਲਾਂ ਸਰਹੰਦ ਪਹੁੰਚ ਗਿਆ ਤਾਂ ਲੜਾਈ ਲੰਬੀ ਚਲੀ ਜਾਵੇਗੀ, ਇੱਕ ਸੂਹੀਆ ਸਿੰਘ ਬੋਲਿਆ। ਜੀ ਖਾਲਸਾ ਜੀ, ਮੈਦਾਨ ਵਿੱਚ ਹੱਥ ਆਇਆ ਸੂਰ ਜੇ ਭੱਜ ਕੇ ਆਪਣੇ ਘੁਰਨੇ ਵਿੱਚ ਵੜ ਗਿਆ ਤਾਂ ਤੰਗ ਕਰੇਗਾ। ਸੋ ਸਰਹੰਦ ਮਾਰਨ ਤੋਂ ਪਹਿਲਾਂ ਵੀ ਸੋ ਸਰਹੰਦ ਮਾਰਨ ਤੋਂ ਵੀ ਪਹਿਲਾਂ ਜੈਨੇ ਦਾ ਕੰਮ ਨਿਬੇੜੀਏ, ਸਰਦਾਰ ਚੜ੍ਹਤ ਸਿੰਘ ਨੇ ਘੋੜੇ ਨੂੰ ਅੱਡੀ ਲਾਈ। ਇੱਧਰ ਖਾਲਸਾ ਵੀ ਜੈਨੇ ਨੂੰ ਕਿਸੇ ਹਾਲਤ ਵਿੱਚ ਵੀ ਸਰਹੰਦ ਤੋਂ ਬਾਹਰ ਹੀ ਘੇਰਨਾ ਚਾਹੁੰਦਾ ਸੀ। ਜਦ ਜੈਨਾ ਸਰਹੰਦ ਦੇ ਕਰੀਬ ਪਹੁੰਚਿਆ ਤਾਂ ਉਸ ਦੇ ਹਲਕਾਰਿਆਂ ਨੇ ਖਬਰ ਦਿੱਤੀ, ਖਾਲਸਾ ਤਾਂ ਸਰਹੰਦ ਪਹੁੰਚ ਗਿਆ ਹੈ ਖਾਨ ਸਾਹਿਬ, ਤੇ ਜੈਨਾ ਹੱਥ ਮਲਦਾ ਹੀ ਰਹਿ ਗਿਆ।
ਹੁਣ ਕੁਝ ਨਹੀਂ ਹੋ ਸਕਦਾ ਸੀ। ਖਾਲਸੇ ਨੇ ਸਰਹੰਦ ਜਾਂਦੇ ਸਾਰੇ ਰਾਹਾਂ ਨੂੰ ਘੇਰ ਲਿਆ ਸੀ। ਪਤਾ ਹੁੰਦਾ ਤਾਂ ਅਸੀਂ ਸ਼ਹਿਰੋਂ ਬਾਹਰ ਹੀ ਨਾ ਜਾਂਦੇ। ਕੀ ਥੁੜਿਆ ਪਿਆ ਸੀ ਮਾਮਲੇ ਬਿਨਾਂ। ਜੈਨਾ ਚਿੱਤ ਵਿੱਚ ਆਪਣੇ ਆਪ ਨੂੰ ਕੋਸ ਰਿਹਾ ਸੀ। ਉਸ ਨੂੰ ਆਪਣੇ ਹਲਕਾਰਿਆਂ ਤੇ ਵੀ ਗੁੱਸਾ ਆ ਰਿਹਾ ਸੀ। ਨਿਹਾਰੀ ਤੇ ਕਬਾਬ ਖਾਣ ਲਈ ਹੀ ਪਾਲ ਰਹੇ ਹਾਂ ਅਸੀਂ ਤਾਂ ਤੁਹਾਨੂੰ, ਬਿਪਤਾ ਪੈਣ ਤੋਂ ਪਹਿਲਾਂ ਕਦੇ ਕੰਮ ਨਹੀਂ ਆਏ ਤੁਸੀਂ। ਉਹ ਹਲਕਾਰਿਆਂ ਨੂੰ ਬੋਲਿਆ ਤੇ ਸਭ ਸੂਹੀਏ ਸਿਰ ਨਿਵਾਈ ਖੜੇ ਸਨ। ਪਰ ਹੁਣ ਜੈਨਾ ਚਾਹੇ ਕਿਸੇ ਤੇ ਵੀ ਗੁੱਸਾ ਕੱਢ ਲੈਂਦਾ, ਲੰਘਿਆਂ ਵੇਲਿਆਂ ਤਾਂ ਹੱਥ ਨਹੀਂ ਸੀ ਆ ਸਕਦਾ। ਕਿਉਂ ਨਾ ਆਪਾਂ ਆਲਾ ਸਿਉਂ ਨੂੰ ਸੁਨੇਹਾ ਘੱਲਵਾ ਕੇ ਦੇਖੀਏ, ਉਸਨੇ ਵਜ਼ੀਰਾਂ ਨੂੰ ਪੁੱਛਿਆ। ਕਿਸੇ ਵੀ ਤਰ੍ਹਾਂ ਉਹ ਇਸ ਬਿਪਤਾ ਤੋਂ ਬਚਣਾ ਚਾਹੁੰਦਾ ਸੀ। ਅਣਗਿਣਤ ਵਾਰ ਅਸੀਂ ਪਹਿਲਾਂ ਵੀ ਸੰਧੀ ਦੇ ਯਤਨ ਕਰ ਚੁੱਕੇ ਹਾਂ ਤੇ ਹਰ ਵਾਰ ਸਿੰਘਾਂ ਨੇ ਸਾਡੀਆਂ ਜਾਇਦਾਦਾਂ ਤੇ ਇਲਾਕਿਆਂ ਦੀਆਂ ਪੇਸ਼ਕਸ਼ਾਂ ਠੁਕਰਾਈਆਂ ਨੇ। ਹੁਣ ਜਦ ਸਿੰਘ ਸਰਹੰਦ ਪੁੱਜ ਹੀ ਗਏ ਹਨ ਤੇ ਸ਼ਹਿਰ ਉਹਨਾਂ ਦੇ ਕਬਜ਼ੇ ਵਿੱਚ ਹੀ ਹੈ, ਤਾਂ ਅਸੀਂ ਹੋਰ ਕੀ ਲਾਲਚ ਦੇ ਦੇਵਾਂਗੇ ਉਹਨਾਂ ਨੂੰ? ਨਾਲੇ ਉਹ ਸੁਨੇਹੇ ਘਲਾਉਣ ਦਾ ਸਮਾਂ ਵੀ ਕਦ ਬਚਿਆ ਹੈ ਸਾਡੇ ਕੋਲ? ਦਰਬਾਰੀ ਦੀ ਗੱਲ ਸੁਣ ਕੇ ਜੈਨਾ ਚੁੱਪ ਹੋ ਗਿਆ। ਉਸ ਦਾ ਵੱਸ ਚੱਲਦਾ ਤਾਂ ਉੱਡ ਕੇ ਸਰਹੰਦ ਦੇ ਕਿਲ੍ਹੇ ਵਿੱਚ ਪਹੁੰਚ ਜਾਂਦਾ। ਸ਼ਾਇਦ ਹੀ ਜੈਨ ਖਾਨ ਨੇ ਕਦੇ ਆਪਣੇ ਆਪ ਨੂੰ ਇੰਨਾ ਕੋਸਿਆ ਹੋਵੇ ਜਿੰਨਾ ਉਹ ਅੱਜ ਮਾਮਲਾ ਇਕੱਠਾ ਕਰਨ ਲਈ ਬਾਹਰ ਜਾਣ ਕਰਕੇ ਕੋਸ ਰਿਹਾ ਸੀ। ਘੱਲੂਘਾਰਾ ਹੋਣ ਮਗਰੋਂ ਕਿੰਨੇ ਮਹੀਨਿਆਂ ਤੋਂ ਹੀ ਉਹ ਕਿਲ੍ਹੇ ਵਿੱਚੋਂ ਬਾਹਰ ਨਹੀਂ ਨਿਕਲਿਆ ਸੀ। ਸਿੰਘਾਂ ਨੇ ਮਲੇਰਕੋਟਲਾ ਮਾਰਿਆ, ਖੇੜੀ ਤੇ ਮੋਰਿੰਡਾ ਤਬਾਹ ਕੀਤਾ, ਕੁਰਾਲੀ ਲక్ష్ਮੀ ਨਾਰਾਇਣ ਨੂੰ ਲੁੱਟਿਆ, ਪਰ ਜੈਨਾ ਕਦੇ ਸਰਹੰਦ ਛੱਡ ਕੇ ਨਹੀਂ ਗਿਆ। ਪਰ ਅੱਜ ਅਸਲ ਵਿੱਚ ਅੱਜ ਬਾਹਰ ਜਾਣਾ ਜੈਨੇ ਦੀ ਮਜਬੂਰੀ ਵੀ ਬਣ ਗਿਆ ਸੀ। ਇੱਕ ਤਾਂ ਇੰਨੇ ਮਹੀਨਿਆਂ ਤੋਂ ਅੰਦਰ ਬੈਠੇ ਰਹਿਣ ਕਰਕੇ ਖਰਚਾ ਬਹੁਤ ਹੋ ਗਿਆ ਸੀ ਤੇ ਅੰਦਰੋਂ ਸਰਕਾਰੀ ਖਜ਼ਾਨਾ ਮੁੱਕਦਾ ਜਾ ਰਿਹਾ ਸੀ, ਤੇ ਦੂਜਾ ਬਾਹਰ ਸਿੰਘਾਂ ਦੀ ਚੜ੍ਹਤ ਵਧਣ ਕਰਕੇ ਬਹੁਤੀਆਂ ਥਾਵਾਂ ਤੋਂ ਮਾਮਲਾ ਆਉਣਾ ਬੰਦ ਹੋ ਹੋਇਆ ਪਿਆ ਸੀ। ਤਨਖਾਹ ਨਾ ਦੇਣ ਕਰਕੇ ਫੌਜ ਰੌਲਾ ਪਾ ਰਹੀ ਸੀ ਤੇ ਉਹ ਕਿੰਨੇ ਚਿਰ ਤੋਂ ਉਹਨਾਂ ਨੂੰ ਅਫਗਾਨ ਗਿਲਜਿਆਂ ਦਾ ਡਰ ਦੇ ਕੇ ਚੁੱਪ ਕਰਵਾ ਰਿਹਾ ਸੀ। ਜੈਨ ਖਾਨ ਦੇ ਜ਼ੁਲਮਾਂ ਤੋਂ ਹੁਣ ਉਸ ਦੀ ਸੈਨਾ ਵੀ ਅੱਕੀ ਪਈ ਸੀ। ਤਨਖਾਹ ਦੇ ਨਾਮ ਤੇ ਉਹਨਾਂ ਨੂੰ ਤਨਖਾਹ ਦੇ ਇੱਕ ਚੌਥਾਈ ਮੁੱਲ ਦੇ ਦਾਣੇ ਦਿੱਤੇ ਜਾਂਦੇ ਸਨ, ਪਰ ਹੁਣ ਅੱਤ ਹੋ ਗਈ ਸੀ ਤੇ ਸੈਨਾ ਬਗਾਵਤ ਤੇ ਉਤਰ ਆਈ ਸੀ। ਇਸ ਕਰਕੇ ਜੈਨੇ ਨੂੰ ਮਾਮਲਾ ਇਕੱਠਾ ਕਰਨ ਲਈ ਬਾਹਰ ਨਿਕਲਣਾ ਪਿਆ ਸੀ। ਕਿਉਂ ਨਾ ਅਸੀਂ ਸਿੰਘਾਂ ਦੇ ਕਿਸੇ ਕਮਜ਼ੋਰ ਪਾਸੇ ਤੇ ਹਮਲਾ ਕਰੀਏ ਤੇ ਜ਼ੋਰੋ-ਜ਼ੋਰੀ ਸਰਹੰਦ ਵੜ ਜਾਈਏ। ਇੱਕ ਵਾਰ ਸਰਹੰਦ ਦਾਖਲ ਹੋ ਜਾਣ ਦੀ ਜਿੰਨੀ ਵਾਹ ਲੱਗ ਸਕਦੀ ਸੀ, ਜੈਨਾ ਲਾਉਣੀ ਚਾਹੁੰਦਾ ਸੀ। ਉਸ ਦਾ ਟੀਚਾ ਸਿੰਘਾਂ ਨਾਲ ਮੱਥਾ ਲਾਉਣਾ ਤਾਂ ਸੀ ਹੀ ਨਹੀਂ, ਉਹ ਤਾਂ ਕਿਸੇ ਤਰ੍ਹਾਂ ਕਿਲ੍ਹੇ ਤੀਕ ਪਹੁੰਚ ਜਾਣਾ ਚਾਹੁੰਦਾ ਸੀ। ਖਾਨ ਸਾਹਿਬ, ਇੱਕ ਸਾਹੋ ਸਾਹ ਹੋਈ ਆਉਂਦੇ ਹਲਕਾਰੇ ਦੀ ਆਵਾਜ਼ ਸੁਣ ਕੇ ਜੈਨੇ ਨੇ ਪਿੱਛੇ ਮੁੜ ਕੇ ਦੇਖਿਆ। ਪਤਾ ਤਾਂ ਉਸ ਨੂੰ ਹਲਕਾਰੇ ਦੇ ਬੋਲਣ ਤੋਂ ਪਹਿਲਾਂ ਹੀ ਲੱਗ ਗਿਆ ਸੀ ਕਿ ਕੋਈ ਸੁੱਖ ਦੀ ਖਬਰ ਨਹੀਂ, ਪਰ ਫਿਰ ਵੀ ਹਲਕਾਰਾ ਬੋਲਿਆ ਤਾਂ ਅਬਦਾਲੀ ਦਾ ਦਿਲ ਡੁੱਬਣ ਹੀ ਲੱਗ ਪਿਆ। ਸਿੰਘ ਪਿੱਛੋਂ ਵੀ ਚੜ੍ਹੇ ਆ ਰਹੇ ਨੇ ਖਾਨ ਸਾਹਿਬ, ਬਰਨਾਲੇ ਠੀਕਰੀ ਵਾਲੇ ਵਾਲੇ ਪਾਸਿਓਂ।
ਕਿਸੇ ਸੁੱਖ ਦੀ ਖਬਰ ਲਈ ਵੀ ਕਦੇ ਇੰਨੇ ਭੱਜੇ ਆਇਆ ਕਰੋ, ਖਿਝਦਾ ਹੋਇਆ ਜੈਨਾ ਬੋਲਿਆ। ਪਰ ਹੁਣ ਕੋਈ ਚਾਰਾ ਨਹੀਂ ਬਚਿਆ ਸੀ। ਜੈਨੇ ਨੂੰ ਜਾਂ ਤਾਂ ਸਿੰਘਾਂ ਨਾਲ ਟੱਕਰ ਲੈਣੀ ਪੈਣੀ ਸੀ ਤੇ ਜਾਂ ਸਮਰਪਣ। ਭੱਜਣ ਦਾ ਕੋਈ ਰਾਹ ਨਹੀਂ ਸੀ। ਸਿੰਘਾਂ ਨੇ ਦਲ ਨੂੰ ਦੋ ਹਿੱਸਿਆਂ ਵਿੱਚ ਵੰਡ ਲਿਆ। ਬੁੱਢਾ ਦਲ ਭਾਗਨਪੁਰ ਕੋਲ ਡਟ ਗਿਆ ਤੇ ਤਰਨਾ ਦਲ ਨੇ ਪੰਜੇਵਾਲ ਕੋਲ ਮੋਰਚੇ ਮੱਲ ਲਏ। ਜੈਨ ਖਾਨ ਆਪਣੀ ਫੌਜ ਸਮੇਤ ਨਨਹੇੜੇ ਪਿੰਡ ਕੋਲ ਖਲੋਤਾ ਸੀ। ਮੁਕਾਬਲਾ ਜਾਂ ਸਮਰਪਣ, ਇਹ ਦੋਹੇ ਵਿਚਾਰ ਉਸਦੇ ਮਨ ਵਿੱਚ ਚੱਲ ਰਹੇ ਸਨ, ਪਰ ਉਹ ਆਪਣੀ ਥਾਂ ਤੋਂ ਇੱਕ ਪੈਰ ਵੀ ਅੱਗੇ ਨਹੀਂ ਵਧਿਆ। ਆਥਣ ਤੋਂ ਰਾਤ ਆ ਗਈ ਤੇ ਜੈਨ ਖਾਨ ਘੋੜੇ ਤੇ ਹੀ ਬੈਠਾ ਰਿਹਾ। ਡਰਦਾ ਉਹ ਇੱਕ ਪਲ ਲਈ ਵੀ ਹੇਠਾਂ ਨਹੀਂ ਉਤਰਿਆ। ਉਸ ਨੂੰ ਆਪਣਾ ਆਪ ਉਸ ਤਿੱਤਰ ਜਿਹਾ ਜਾਪ ਰਿਹਾ ਸੀ ਜਿਸ ਨੇ ਆਪਣੀਆਂ ਤਿੰਨੇ ਵੱਡੀਆਂ ਉਡਾਰੀਆਂ ਮਾਰ ਲਈਆਂ ਸਨ ਤੇ ਹੁਣ ਥੱਕ ਕੇ ਬੈਠ ਗਿਆ ਸੀ ਸ਼ਿਕਾਰੀ ਦੀ ਉਡੀਕ ਵਿੱਚ। ਸ਼ਿਕਾਰੀ ਆਉਣ ਵਾਲਾ ਸੀ ਤੇ ਉਸਨੇ ਦਬੋਚਿਆ ਜਾਣਾ ਸੀ, ਜਾਂ ਫਿਰ ਉਸ ਸਹੇ ਵਾਂਗ ਜੋ ਲਗਭਗ ਸ਼ੇਰ ਦੇ ਜਬਾੜਿਆਂ ਵਿੱਚ ਆਉਣ ਹੀ ਵਾਲਾ ਸੀ। ਦੋਵੇਂ ਫੌਜਾਂ ਨੇ ਰਾਤ ਘੋੜਿਆਂ ਦੀਆਂ ਕਾਠੀਆਂ ਤੇ ਹੀ ਕੱਟੀ। ਜੈਨ ਖਾਨ ਦੀ ਫੌਜ ਵਿਚਲੇ ਗਿਲਜਿਆਂ ਨੇ ਤਾਂ ਅਬਦਾਲੀ ਨਾਲ ਰਹਿੰਦਿਆਂ ਅਜਿਹੀਆਂ ਕਈ ਰਾਤਾਂ ਬਿਨਾਂ ਅੱਕੇ ਥੱਕੇ ਕੱਟੀਆਂ ਸਨ, ਸੋ ਉਹਨਾਂ ਨੂੰ ਕੋਈ ਜ਼ਿਆਦਾ ਔਖ ਨਹੀਂ ਹੋਈ, ਪਰ ਜੈਨ ਖਾਨ ਬੁਰੀ ਤਰ੍ਹਾਂ ਥੱਕ ਗਿਆ। ਇਧਰ ਸਿੰਘ ਤਾਂ ਰਹਿੰਦੇ ਹੀ ਘੋੜਿਆਂ ਦੀਆਂ ਕਾਠੀਆਂ ਤੇ ਸਨ। ਉਹਨਾਂ ਦੀਆਂ ਸਰਬਲੋਹੀ ਦੇਹਾਂ ਲਈ ਇਹ ਰਾਤ ਕੋਈ ਵੱਖਰੀ ਔਖ ਭਰੀ ਨਹੀਂ ਸੀ ਤੇ ਨਾਲੇ ਦਿਨ ਤੇ ਰਾਤ ਦੇ ਫਰਕ ਵੀ ਉਹਨਾਂ ਲਈ ਬਹੁਤੇ ਮਾਇਨੇ ਨਹੀਂ ਰੱਖਦੇ ਸਨ। ਥੱਕੇ ਅੱਕੇ ਪਏ ਜੈਨ ਖਾਨ ਦੇ ਮਨ ਵਿੱਚ ਬਚਾਅ ਦੀ ਇੱਕ ਤਰਕੀਬ ਆਈ। ਉਸ ਕੋਲ ਜਿੰਨੀਆਂ ਵੀ ਛੋਟੀਆਂ ਤੋਪਾਂ ਤੇ ਰਹਿਕਲੇ ਸਨ, ਉਸਨੇ ਆਪਣੀ ਫੌਜ ਵਿੱਚ ਸ਼ਾਮਲ ਅਫਗਾਨ ਗਿਲਜਿਆਂ ਕੋਲ ਪਹੁੰਚਾ ਦਿੱਤੇ। ਉਸ ਨੂੰ ਪਤਾ ਸੀ ਕਿ ਅਫਗਾਨਾਂ ਦੀ ਇਹੋ ਟੁਕੜੀ ਹੈ ਜੋ ਸਿੰਘਾਂ ਦਾ ਡਟ ਕੇ ਮੁਕਾਬਲਾ ਕਰ ਸਕਦੀ ਹੈ ਤੇ ਇਹਨਾਂ ਦੀ ਕਤਾਰ ਤੋੜਨੀ ਸਿੰਘਾਂ ਲਈ ਸੌਖੀ ਨਹੀਂ ਹੋਵੇਗੀ। ਗਿਲਜਿਆਂ ਨੇ ਸਾਰੀਆਂ ਤੋਪਾਂ ਆਪਣੀ ਘੋੜਸਵਾਰ ਟੁਕੜੀ ਦੇ ਅੱਗੇ ਬੀੜ ਲਈਆਂ ਤੇ ਰਹਿਕਲੇ ਜਰਵਾਣੇ ਸਵਾਰਾਂ ਨੇ ਆਪਣੇ ਮੋਢਿਆਂ ਤੇ ਧਰ ਕੇ ਸਿੰਘਾਂ ਵੱਲ ਕਰ ਲਏ। ਲੰਬੀ ਨਾਲੀ ਦੀਆਂ ਇਹ ਬੰਦੂਕਾਂ ਦੂਰ ਤੀਕ ਮਾਰ ਕਰ ਸਕਦੀਆਂ ਸਨ। ਗਿਲਜਿਆਂ ਦੀ ਇਸ ਕਤਾਰ ਮਗਰ ਜੈਨੇ ਨੇ ਆਪਣੀ ਸਰਹੰਦੀ ਫੌਜ ਦੇ ਘੋੜਸਵਾਰਾਂ ਦੀਆਂ ਕਤਾਰਾਂ ਲਵਾ ਦਿੱਤੀਆਂ ਤੇ ਉਹਨਾਂ ਤੋਂ ਮਗਰ ਸਭ ਪੈਦਲ ਸਿਪਾਹੀ ਖੜਾ ਦਿੱਤੇ ਤੇ ਆਪ ਜੈਨਾ ਸਭ ਤੋਂ ਮਗਰ ਆਪਣੇ ਖਾਸ ਅੰਗ ਰੱਖਿਅਕਾਂ ਦੀ ਟੁਕੜੀ ਨਾਲ ਖਲੋ ਗਿਆ। ਜਦ ਜੈਨੇ ਨੂੰ ਭਰੋਸਾ ਹੋ ਗਿਆ ਕਿ ਇਹ ਮੋਰਚਾ ਪੱਕਾ ਹੋ ਗਿਆ ਹੈ ਤਾਂ ਉਸਨੇ ਤੋਪਾਂ ਸਰਹੰਦ ਵੱਲ, ਜਿੱਧਰ ਤਰਨੇ ਦਲ ਵਾਲੇ ਸਿੰਘ ਖਲੋਤੇ ਸਨ, ਚਲਾਉਣ ਦਾ ਇਸ਼ਾਰਾ ਕਰ ਦਿੱਤਾ। ਤੋਪਾਂ ਨੇ ਅੱਗ ਵਰਾਉਣੀ ਸ਼ੁਰੂ ਕਰ ਦਿੱਤੀ। ਜੈਨੇ ਦੀ ਤਰਕੀਬ ਇਹ ਸੀ ਕਿ ਤੋਪਾਂ ਬੰਦੂਕਾਂ ਦੇ ਚੱਲਣ ਦੀ ਆਵਾਜ਼ ਸੁਣ ਕੇ ਸਿੰਘਾਂ ਨੂੰ ਜਾਪੇਗਾ ਕਿ ਮੁਗਲਾਂ ਨੇ ਇੱਧਰੋਂ ਹਮਲਾ ਕਰ ਦਿੱਤਾ ਹੈ ਤੇ ਉਹ ਸਾਰੇ ਇੱਧਰ ਭੱਜੇ ਆਉਣਗੇ। ਉਸਨੇ ਆਪਣੇ ਭਰੋਸੇਯੋਗ ਸਿਪਾਹੀਆਂ ਦੀ ਇੱਕ ਟੁਕੜੀ ਲਈ ਤੇ ਆਪਣੇ ਖਾਸ ਅੰਗ ਰੱਖਿਅਕਾਂ ਸਮੇਤ ਬਿਨਾਂ ਮੋਰਚਾ ਬੰਦੀ ਕਰੀ ਖਲੋਤੀ ਫੌਜ ਨੂੰ ਦੱਸੇ ਉਥੋਂ ਹਰਨ ਹੋ ਗਿਆ। ਆਪਣੇ ਸੂਹੀਆਂ ਨੂੰ ਉਸਨੇ ਕਹਿ ਦਿੱਤਾ ਕਿ ਕਿਸੇ ਵੀ ਤਰ੍ਹਾਂ ਉਸਦੇ ਜਾਣ ਦੀ ਖਬਰ ਫੌਜ ਤੇ ਖਾਸ ਕਰਕੇ ਅਫਗਾਨ ਗਿਲਜਿਆਂ ਤੱਕ ਨਹੀਂ ਪਹੁੰਚਣੀ ਚਾਹੀਦੀ।
ਜੈਨੇ ਨੇ ਸੋਚਿਆ ਸੀ ਕਿ ਸਿੰਘ ਇੱਧਰ ਗਿਲਜਿਆਂ ਨਾਲ ਉਲਝ ਜਾਣਗੇ ਤੇ ਉਹ ਆਰਾਮ ਨਾਲ ਚੁੱਪ ਚਪੀਤੇ ਸਰਹੰਦ ਜਾ ਵੜੇਗਾ। ਨਾ ਕੋਈ ਨਗਾਰਾ ਵਜਾਉਣਾ ਹੈ ਤੇ ਨਾ ਹੀ ਕੋਈ ਝੰਡਾ ਖੋਲ੍ਹਣਾ ਹੈ। ਉਸਨੇ ਆਪਣੇ ਆਪ ਨਾਲ ਆ ਰਹੀ ਟੁਕੜੀ ਨੂੰ ਸੁਚੇਤ ਕੀਤਾ, ਸਭ ਨਗਾਰੇ ਉਸ ਮੋਰਚੇਬੰਦੀ ਮੋਰਚੇਬੰਦੀ ਵਾਲੀ ਥਾਂ ਵਜਾਓ। ਇੱਧਰ ਸਿੱਖ ਸੁਹੀਆ ਜੋ ਭੇਸ ਵਟਾ ਕੇ ਪਠਾਨਾਂ ਵਿੱਚ ਘੁਸਪੈਠ ਕਰ ਗਏ ਸਨ ਨੇ ਜੈਨੇ ਦੀ ਇਹ ਸਾਰੀ ਤਰਕੀਬ ਬੁੱਢੇ ਦਲ ਤੀਕ ਪਹੁੰਚਾ ਦਿੱਤੀ। ਬਾਬਾ ਜੱਸਾ ਸਿੰਘ ਨੇ ਸਿੰਘਾਂ ਨੂੰ ਤਰਨੇ ਦਲ ਵੱਲ ਸੁਨੇਹਾ ਸੁਨੇਹਾ ਲਾਉਣ ਲਈ ਭੇਜਿਆ, ਤੁਸੀਂ ਨਿਸੰਗ ਗਿਲਜਿਆਂ ਦਾ ਮੁਕਾਬਲਾ ਕਰੋ, ਜੈਨੇ ਵਾਲਾ ਮੋਰਚਾ ਵੱਡਾ ਦਲ ਮਾਰ ਲਵੇਗਾ। ਸਿੰਘਾਂ ਦਾ ਤੋਪਖਾਨਾ ਸਾਰਾ ਤਰਨੇ ਦਲ ਕੋਲ ਸੀ। ਅਫਗਾਨ ਤੋਪਾਂ ਦੇ ਜਵਾਬ ਵਿੱਚ ਸਿੰਘਾਂ ਨੇ ਵੀ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ। ਤਰਨੇ ਦਲ ਤੇ ਗਿਲਜਿਆਂ ਵਿਚਾਲੇ ਘਮਸਾਨ ਦਾ ਜੰਗ ਸ਼ੁਰੂ ਹੋ ਗਿਆ। ਹੁਣ ਤਰਨੇ ਦਲ ਨੂੰ ਇਹ ਫਿਕਰ ਵੀ ਨਹੀਂ ਸੀ ਕਿ ਕਿਤੇ ਜੈਨਾ ਭੱਜ ਨਾ ਜਾਵੇ, ਸੋ ਉਹਨਾਂ ਜੈਨੇ ਦੀ ਸਰਹੰਦੀ ਫੌਜ ਤੇ ਅਫਗਾਨ ਗਿਲਜਿਆਂ ਦੇ ਡੱਕਰੇ ਕਰਨੇ ਸ਼ੁਰੂ ਕਰ ਦਿੱਤੇ। ਸਿੰਘਾਂ ਦੇ ਰਾਮ ਜੰਗਿਆਂ ਨੇ ਅਫਗਾਨਾਂ ਦਾ ਤਕੜਾ ਇਮਤਿਹਾਨ ਲਿਆ। ਕੀ ਇਹ ਉਹੀ ਨੇ ਜਿਨ੍ਹਾਂ ਨੂੰ ਅਸੀਂ ਬਰਨਾਲੇ ਕੋਲ ਹਜ਼ਾਰਾਂ ਦੀ ਗਿਣਤੀ ਵਿੱਚ ਮਾਰਿਆ ਸੀ? ਮਜਬੂਰੀ ਸੀ ਇਹਨਾਂ ਦੀ ਉੱਥੇ ਇੰਜ ਮਰਨਾ, ਪਰਿਵਾਰ ਥਾਏਂ ਪਹੁੰਚਾਉਣੇ ਸਨ, ਨਹੀਂ ਤਾਂ ਉੱਥੇ ਵੀ ਦੱਸਦੇ ਤੁਹਾਨੂੰ ਕਿਵੇਂ ਲੜੀਦਾ ਹੈ। ਤੁਸੀਂ ਗਿੱਝੇ ਹੋਏ ਹੋ ਜਮਨਾ ਪਾਰ ਵਾਲਿਆਂ ਨਾਲ ਲੜਨਾ, ਪੰਜਾਂ ਦਰਿਆਵਾਂ ਦਾ ਵਿਹਾਰ ਉਹਨਾਂ ਤੋਂ ਬਿਲਕੁਲ ਵੱਖਰਾ ਹੈ। ਭੇਸ ਬਦਲ ਕੇ ਪਠਾਨਾਂ ਵਿੱਚ ਰਲਿਆ ਇੱਕ ਸਿੰਘ ਉਤਲੀ ਗੱਲ ਪੁੱਛਣ ਵਾਲੇ ਅਫਗਾਨੀ ਪਠਾਨ ਦਾ ਸਿਰ ਲਾਹੁੰਦਾ ਬੋਲਿਆ, ਖਾਲਸਾ ਜੀ, ਕਿਸੇ ਵੀ ਤਰ੍ਹਾਂ ਜੈਨੇ ਨੂੰ ਸਰਹੰਦ ਵੜਨ ਤੋਂ ਰੋਕਣਾ ਹੈ। ਉਸ ਨੂੰ ਆਪਾਂ ਸਰਹੰਦ ਤੋਂ ਬਾਹਰ ਹੀ ਜਿੰਦਾ ਦਫਨਾਉਣਾ ਹੈ। ਸਰਦਾਰ ਜੱਸਾ ਸਿੰਘ ਨੇ ਸਿੰਘਾਂ ਨੂੰ ਸੁਚੇਤ ਕਰਦਿਆਂ ਕਿਹਾ, ਯਾਦ ਰੱਖਿਓ ਇਸ ਜੈਨੇ ਨੇ ਘੱਲੂਘਾਰੇ ਵਿੱਚ ਕਿਸ ਤਰ੍ਹਾਂ ਹਜ਼ਾਰਾਂ ਬੀਬੀਆਂ, ਬਜ਼ੁਰਗਾਂ ਤੇ ਭੁਜੰਗੀ ਭੁਜੰਗਣਾਂ ਤੇ ਕਹਿਰ ਵਰਸਾਇਆ ਸੀ ਤੇ ਕਤਲੇਆਮ ਕੀਤਾ ਸੀ। ਚੇਤੇ ਰੱਖਿਓ ਅੱਗ ਵਿੱਚ ਜਿਉਂਦੇ ਸਾੜੇ ਗਏ ਨਿਰਦੋਸ਼ ਮਾਸੂਮਾਂ ਨੂੰ। ਇਹ ਸਾਡਾ ਖੂਨੀ ਹੈ, ਬਹੁਤ ਹਿਸਾਬ ਬਾਕੀ ਹੈ ਇਸ ਨਾਲ ਸਾਡਾ। ਸਰਦਾਰ ਚੜ੍ਹਤ ਸਿੰਘ ਰੋਸ, ਗੁੱਸੇ ਤੇ ਜੋਸ਼ ਵਿੱਚ ਬੋਲੇ। ਸਿੰਘਾਂ ਨੇ ਦੂਰੋਂ ਜੈਨ ਖਾਨ ਦੀ ਟੁਕੜੀ ਦੇਖੀ। ਉਹ ਚੁੱਪ ਚਪੀਤੇ ਨਿਕਲ ਜਾਣ ਦੀ ਤਾਕ ਵਿੱਚ ਸੀ, ਪਰ ਸਿੰਘਾਂ ਨੇ ਫੁਰਤੀ ਨਾਲ ਘੋੜੇ ਦੌੜਾਏ, ਜਿਵੇਂ ਕੋਈ ਭੁੱਖਾ ਬਾਜ ਉੱਚੇ ਅਸਮਾਨਾਂ ਤੋਂ ਤੇਜ਼ੀ ਨਾਲ ਆਪਣੇ ਸ਼ਿਕਾਰ ਤੇ ਝਪਟਦਾ ਹੈ। ਜੈਨੇ ਨੂੰ ਪਤਾ ਲੱਗ ਗਿਆ ਤੇ ਉਹ ਆਪਣੇ ਬੰਦੂਕਚੀਆਂ ਵੱਲ ਦੇਖ ਕੇ ਚੀਕਿਆ, ਜੇ ਹੁਣ ਨਹੀਂ ਚਲਾਉਂਗੇ ਤਾਂ ਕਦੋਂ ਚਲਾਉਂਗੇ ਆਪਣੀਆਂ ਮਾਵਾਂ ਨੂੰ? ਬੰਦੂਕਾਂ ਵਾਲਿਆਂ ਨੇ ਗੋਲੀਆਂ ਦੀ ਬੌਛਾਰ ਸਿੰਘਾਂ ਵੱਲ ਛੱਡੀ। ਕਈ ਸਿੰਘ ਗੋਲੀਆਂ ਲੱਗਣ ਕਰਕੇ ਘੋੜਿਆਂ ਤੋਂ ਹੇਠਾਂ ਡਿੱਗ ਪਏ, ਪਰ ਬਾਕੀਆਂ ਦੀ ਗਤੀ ਵਿੱਚ ਕੋਈ ਕਮੀ ਆਈ? ਬਾਬਾ ਸਾਡੇ ਵੱਲ ਦੇਖਦਾ ਹੋਇਆ ਬੋਲਿਆ। ਅਸੀਂ ਚੁੱਪ ਰਹੇ ਤੇ ਫਿਰ ਬਾਬਾ ਆਪ ਹੀ ਦੁਬਾਰਾ ਬੋਲਿਆ, ਨਹੀਂ। ਸਗੋਂ ਉਹਨਾਂ ਦੇ ਘੋੜਿਆਂ ਦੀ ਰਫ਼ਤਾਰ ਹੋਰ ਤੇਜ਼ ਹੋ ਗਈ। ਘੋੜਿਆਂ ਤੋਂ ਹੀ ਸਿੰਘਾਂ ਨੇ ਰਾਮਜੰਗਿਆਂ ਦੇ ਮੂੰਹ ਖੋਲ੍ਹ ਦਿੱਤੇ। ਨਾਲੀਆਂ ਵਿੱਚੋਂ ਅੱਗ ਨਿਕਲੀ ਤੇ ਜੈਨੇ ਦੇ ਬੰਦੂਕਚੀ ਢੇਰ ਹੋਣ ਲੱਗੇ। ਤਾੜ ਕਰਦੀ ਇੱਕ ਗੋਲੀ ਜੈਨੇ ਦੇ ਢਿੱਡ ਵਿੱਚ ਵੱਜੀ ਤੇ ਉਹ ਧੜੰਮ ਕਰਦਾ ਘੋੜੇ ਤੋਂ ਹੇਠਾਂ ਡਿੱਗਿਆ। ਇਹ ਗੋਲੀ ਜੈਨੇ ਦੇ ਸਾਹਮਣੇ ਖਲੋਤੇ ਸਰਦਾਰ ਜੱਸਾ ਸਿੰਘ ਆਲੀਵਾਲ ਆਲੀਵਾਲ ਜੱਸਾ ਸਿੰਘ ਆਹਲੂਵਾਲੀਏ ਦੀ ਬੰਦੂਕ ਵਿੱਚੋਂ ਆਈ ਸੀ। ਮੁਗਲਾਂ ਦਾ ਸੂਬਾ ਜਦ ਗੋਲੀ ਖਾ ਕੇ ਭੁੰਜੇ ਜਾ ਪਿਆ ਤਾਂ ਉਹਨਾਂ ਵਿੱਚ ਭਗਦੜ ਮਚ ਗਈ। ਉਹਨਾਂ ਚੁੱਕੋ ਚੁੱਕੋ ਦਾ ਰੌਲਾ ਪਾਇਆ, ਪਰ ਜਦ ਤੀਕ ਪਰ ਤਦ ਤੀਕ ਸਿੰਘ ਬਹੁਤ ਕਰੀਬ ਆ ਚੁੱਕੇ ਸਨ। ਫੌਜ ਨੂੰ ਆਪਣੀ ਜਾਨ ਦੇ ਲਾਲੇ ਪੈ ਗਏ ਤੇ ਉਹਨਾਂ ਭੱਜ ਜਾਣ ਵਿੱਚ ਹੀ ਭਲਾਈ ਜਾਣੀ। ਪਰ ਪਿੱਛੋਂ ਤਰਨੇ ਦਲ ਦੇ ਸੂਰਮੇ ਗਿਲਜਿਆਂ ਵਾਲਾ ਮੋਰਚਾ ਫਤਿਹ ਕਰਕੇ ਆ ਰਹੇ ਸਨ। ਉਹਨਾਂ ਦੀਆਂ ਗੋਲੀਆਂ ਦੀ ਛਲਕ ਕੀਤੀ ਤਾਂ ਜੈਨੇ ਦੀ ਭੱਜ ਰਹੀ ਫੌਜ ਬੇਸੁੱਧ ਜਿਹੀ ਹੋ ਕੇ ਉੱਥੇ ਹੀ ਖਲੋ ਗਈ। ਭੱਜਿਆ ਜਾਨ ਨਹੀਂ ਬਚਣੀ, ਜਾਨ ਬਚਾਉਣੀ ਹੈ ਤਾਂ ਹਥਿਆਰ ਸਿੱਟ ਦਿਓ ਤੇ ਗੋਡਿਆਂ ਭਾਰ ਹੋ ਜਾਓ, ਤਰਨੇ ਦਲ ਵਾਲੇ ਸਿੰਘਾਂ ਵਿੱਚੋਂ ਬਾਬਾ ਤਾਰਾ ਸਿੰਘ ਗੈਬਾ ਬੋਲਿਆ। ਫੌਜ ਨੇ ਇਸੇ ਤਰ੍ਹਾਂ ਕੀਤਾ। ਸਰਹੰਦ ਦੀ ਸਾਰੀ ਬਚੀ ਫੌਜ ਨੇ ਹਥਿਆਰ ਸਿੱਟ ਦਿੱਤੇ ਤੇ ਤਾਰੀਖ ਵਿੱਚ ਇਹ ਗੱਲ ਸਿੱਖ ਸਦਾ ਫਖਰ ਨਾਲ ਪੜ੍ਹਦੇ ਰਹਿਣਗੇ ਕਿ ਹਥਿਆਰ ਸਿੱਟਣ ਵਾਲੇ ਇੱਕ ਵੀ ਦੁਸ਼ਮਣ ਦੇ ਸਿੰਘਾਂ ਨੇ ਝਰੀਟ ਵੀ ਨਹੀਂ ਆਉਣ ਦਿੱਤੀ। ਦਇਆ ਦੀ ਮੂਰਤ ਸਿੰਘਾਂ ਨੇ ਸਰਹੰਦ ਦੇ ਮੈਦਾਨ ਵਿੱਚ ਵੀ ਅਸੂਲਾਂ ਦਾ ਪੱਲਾ ਨਹੀਂ ਛੱਡਿਆ। ਇਹੋ ਸਿੱਖੀ ਦੀ ਖੂਬਸੂਰਤ ਵਿਲੱਖਣਤਾ ਹੈ। ਤੇ ਜੈਨਾ, ਮੈਨੂੰ ਜੈਨ ਖਾਨ ਬਾਰੇ ਜਾਣਨ ਦੀ ਉਤਸੁਕਤਾ ਹੋ ਰਹੀ ਸੀ। ਜੈਨਾ ਮਰ ਗਿਆ ਸੀ? ਕਾਹਨੂੰ, ਢਿੱਡ ਵਿੱਚ ਗੋਲੀ ਵੱਜਣ ਤੇ ਉਹ ਭੁੰਜੇ ਜਾ ਪਿਆ, ਪਰ ਹਜੇ ਪ੍ਰਾਣ ਨਹੀਂ ਨਿਕਲੇ ਸਨ, ਬਾਬਾ ਬੋਲਿਆ। ਤੇ ਫੇਰ? ਸਿੰਘ ਜੈਨੇ ਨੂੰ ਟੋਲਦੇ ਫਿਰ ਰਹੇ ਸਨ, ਪਰ ਉਹ ਕਿਤੇ ਦਿਖਾਈ ਨਾ ਦੇਵੇ। ਸਰਦਾਰ ਜੱਸਾ ਸਿੰਘ ਦੀ ਬੰਦੂਖੋਂ ਨਿਕਲੀ ਗੋਲੀ ਲੱਗਣ ਤੇ ਵੀ ਉਹ ਬਚ ਕੇ ਭੱਜ ਗਿਆ ਹੋਵੇ, ਇਹ ਤਾਂ ਹੋ ਨਹੀਂ ਸਕਦਾ, ਬਾਬਾ ਤਾਰਾ ਸਿੰਘ ਬੋਲਿਆ। ਕਿਹੜਾ ਘੋੜਾ ਸੀ ਜੈਨੇ ਦਾ? ਬਾਬੇ ਨੇ ਸਮਰਪਣ ਕਰ ਗਏ ਮੁਗਲ ਸਿਪਾਹੀਆਂ ਨੂੰ ਪੁੱਛਿਆ। ਔ ਸੀ ਜੀ, ਸਿਪਾਹੀ ਨੇ ਇੱਕ ਘੋੜੇ ਵੱਲ ਇਸ਼ਾਰਾ ਕੀਤਾ। ਉੱਥੇ ਦੇਖੋ ਭਾਈ, ਬਾਬੇ ਨੇ ਸਿੰਘਾਂ ਨੂੰ ਜੈਨੇ ਦੇ ਘੋੜੇ ਕੋਲ ਦੇਖਣ ਲਈ ਕਿਹਾ। ਪਰ ਜੈਨਾ ਤਾਂ ਆਪਣੇ ਘੋੜੇ ਕੋਲ ਵੀ ਨਹੀਂ ਸੀ, ਉੱਥੇ ਤਾਂ ਇੱਕ ਬਿਨਾਂ ਸਿਰ ਤੋਂ ਲਾਸ਼ ਪਈ ਸੀ। ਹੈਂ? ਸਾਡੀ ਉਤਸੁਕਤਾ ਹੈਰਾਨੀ ਵਿੱਚ ਬਦਲਦੀ ਜਾ ਰਹੀ ਸੀ। ਤੇ ਜੈਨਾ, ਸੁਣੋ ਤਾਂ ਸਹੀ। ਇੱਕ ਮੁਗਲ ਸਿਪਾਹੀ ਬੇਸਿਰੇ ਪਏ ਧੜ ਕੋਲ ਆਇਆ ਤੇ ਬੋਲਿਆ, ਇਹੀ ਖਾਨ ਸਾਹਿਬ ਨੇ ਹਜ਼ੂਰ। ਉਹ ਖਾਨ ਸਾਹਿਬ ਤਾਂ ਹੈ, ਪਰ ਇਹਦਾ ਸਿਰ ਕੌਣ ਲੈ ਗਿਆ? ਬਾਬਾ ਤਾਰਾ ਸਿੰਘ ਹੈਰਾਨ ਹੋ ਰਿਹਾ ਸੀ। ਇੰਨੇ ਨੂੰ ਇੱਕ ਨਿਹੰਗ ਸਿੰਘ ਬਰਛੇ ਵਿੱਚ ਜੈਨ ਖਾਨ ਦਾ ਸਿਰ ਪਰੋਈ ਸਰਦਾਰ ਜੱਸਾ ਸਿੰਘ ਕੋਲ ਪਹੁੰਚਿਆ। ਬਰਛਾ ਉਸਨੇ ਸਰਦਾਰ ਦੇ ਘੋੜੇ ਅੱਗੇ ਗੱਡ ਦਿੱਤਾ। ਇੱਥੇ ਰੱਖ। ਸੁਣਦਿਆਂ ਹੀ ਇੰਦਰਜੀਤ ਸਿੰਘ ਬੋਲਿਆ। ਅਸਲ ਵਿੱਚ ਜੈਨਾ ਜਦ ਘੋੜੇ ਤੋਂ ਡਿੱਗਿਆ ਤਾਂ ਜੋ ਭਗਦੜ ਮੱਚੀ, ਉਸ ਵਿੱਚ ਸਾਰੇ ਸਿੰਘ ਮੁਗਲਾਂ ਨਾਲ ਉਲਝ ਗਏ। ਜੈਨੇ ਦਾ ਕਿਸੇ ਨੂੰ ਖਿਆਲ ਹੀ ਨਾ ਰਿਹਾ। ਇਸ ਨਿਹੰਗ ਸਿੰਘ ਸੂਰਮੇ ਨੇ ਜਦ ਜੈਨ ਖਾਨ ਨੂੰ ਹੌਲੀ-ਹੌਲੀ ਮੈਦਾਨ ਨੇ ਜੰਗ ਵਿੱਚੋਂ ਖਿਸਕਦਾ ਦੇਖਿਆ ਤਾਂ ਇਹ ਘੋੜਾ ਦੌੜਾ ਕੇ ਉਸ ਕੋਲ ਗਿਆ ਤੇ ਸ੍ਰੀ ਭਗੌਤੀ ਜੀ ਸਹਾਇ ਆਖ ਕੇ ਤੇਗੇ ਦਾ ਇੱਕ ਜ਼ੋਰਦਾਰ ਵਾਰ ਕੀਤਾ ਤੇ ਜੈਨੇ ਦਾ ਸਿਰ ਧੜ ਨਾਲੋਂ ਵੱਖ ਕਰ ਦਿੱਤਾ। ਇਹ ਨਿਹੰਗ ਸਿੰਘ ਸੂਰਮਾ ਸੀ ਬਾਬਾ ਮਿੱਤ ਸਿੰਘ ਨਿਹੰਗ। ਸਿੰਘਾਂ ਨੇ ਜੈਨ ਖਾਨ ਦਾ ਸਾਰਾ ਡੇਰਾ ਲੁੱਟ ਲਿਆ। ਉਗਰਾਹੀ ਕੀਤਾ ਹੋਇਆ ਮਾਮਲਾ, ਹਾਥੀ, ਘੋੜੇ, ਊਠ ਸਭ ਆਪਣੇ ਕਬਜ਼ੇ ਵਿੱਚ ਕਰ ਲਏ। ਜੈਨੇ ਨੂੰ ਕੀਤੀ ਦਾ ਫਲ ਭੁਗਤਾ ਕੇ ਬੁੱਢਾ ਤੇ ਤਰਨਾ ਦਲ ਨਿਹਾਲ ਹੋ ਗਿਆ। ਹੁਣ ਉਹਨਾਂ ਰੁਖ ਸਰਹੰਦ ਵੱਲ ਕੀਤਾ। ਧੰਨਵਾਦ।